ਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਆ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਚਲੋ ਜੀ, ਇਹ ਹੈਗਾ ਜੀ ਸਵੇਰ ਦਾ ਟਾਈਮ ਹੈ ਨਾ, ਤੇ ਮੈਂ ਫਟਾਫਟ ਲੱਗੀ ਪਈ ਸੀ ਕੰਮ ਕਰਨ। ਪਹਿਲਾਂ ਮੈਂ ਕਿਹਾ ਚੱਲ ਸੁੰਬਰਨ ਦਾ ਨਿਬੇੜਦਾ ਨੇ ਅੱਜ ਹੈ ਨਾ, ਬੱਚਿਆਂ ਨੂੰ ਛੁੱਟੀ ਸੀ, ਪੇਪਰ ਬੱਚਿਆਂ ਦੇ ਐਗਜ਼ਾਮ ਚੱਲਦੇ ਨੇ, ਉਹਦੇ ਕਰਕੇ ਛੁੱਟੀ ਸੀ। ਤੇ ਫਿਰ ਪਹਿਲਾਂ ਤਾਂ ਮੈਂ ਰਸੋਈ ਕਲੀਨਿੰਗ ਕਰੀ ਸਾਰੀ, ਕਲੀਨਿੰਗ ਕਰਕੇ ਰਸੋਈ ਦਾ ਸਾਰਾ ਝਾੜੂ ਵਗੈਰਾ ਕੱਢ ਲਿਆ ਸੀ। ਤੇ ਫਿਰ ਆ ਗਈ ਸੀ ਮੈਂ ਵਿਹੜੇ ਦੇ ਵਿੱਚ ਹੈ ਨਾ। ਵਿਹੜੇ ਦੇ ਵਿੱਚ ਜੋ ਮੇਰੇ ਗਮਲਿਆਂ ਦੇ ਵਿੱਚ ਪਲਾਂਟਸ ਲਗਾਏ ਸੀ ਹੈ ਨਾ, ਉਹ ਮੈਂ ਗਮਲਿਆਂ ਨੂੰ ਸੈਟਿੰਗ ਕਰਕੇ ਰੱਖਣ ਲੱਗ ਗਈ ਸੀ ਹੈ ਨਾ। ਮੈਂ ਕਿਹਾ ਚੱਲ ਸੈਟਿੰਗ ਜੀ ਕਰਦਾ ਨਹੀਂ ਇਹਨਾਂ ਦੀ ਹੈ ਨਾ, ਕਿਉਂਕਿ ਧੁੱਪ ਆਉਂਦੀ ਸੀ ਇੱਧਰ। ਫਿਰ ਮੈਂ ਥੋੜ੍ਹਾ ਜਿਹਾ ਗਮਲੇ ਅੱਗੇ ਅੱਗੇ ਕਰਕੇ ਰੱਖ ਦਿੱਤੇ ਨੇ ਹੈ ਨਾ। ਤੇ ਮੈਨੂੰ ਇਹ ਵਾਲਾ ਪਲਾਂਟ ਸਭ ਤੋਂ ਵਧੀਆ ਲੱਗਦਾ। ਤੇ ਮੈਂ ਕਿਹਾ ਚੱਲ ਫਟਾਫਟ ਸੈਟਿੰਗ ਕਰਕੇ ਗਮਲਿਆਂ ਦੀ, ਤੇ ਫਿਰ ਆਪਾਂ ਕਰਾਂਗੇ ਕਮਰੇ ਦੀ ਸਾਫ਼ ਸਫਾਈ ਆ ਹੈ ਨਾ। ਤੇ ਲੋ ਜੀ, ਆ ਗਿਆ ਹੁਣ ਆਪਾਂ ਕਮਰੇ ਦੇ ਵਿੱਚ। ਕਮਰੇ ਵਿੱਚ ਦੇਖੋ ਬਹੁਤ ਜ਼ਿਆਦਾ ਖਲਾਰਾ ਖਿੰਡਿਆ ਪਿਆ ਸੀ ਹੈ ਨਾ। ਸਿਮਰਨ ਹਾਲੇ ਸੁੱਤਾ ਪਿਆ ਸੀ, ਤੇ ਮੈਂ ਸਿਮਰਨ ਨੂੰ ਕਿਹਾ ਪੁੱਤ ਉੱਠ ਖੜ੍ਹ ਹੈ ਨਾ, ਮੈਂ ਵੀ ਮੈਂ ਫਟਾਫਟ ਸਫਾਈ ਕਰ ਦੂੰਗੀ ਤੇ ਬੈਠਾ ਹੋ ਜਾ ਹੈ ਨਾ। ਤੇ ਕਹਿੰਦਾ ਕਹਿੰਦਾ ਮੰਮਾ ਨਹੀਂ ਅੱਜ ਛੁੱਟੀ ਆ, ਮੈਂ ਹੋਰ ਪੈਣਾ। ਮੈਂ ਕਿਹਾ ਚੱਲ ਇੰਨਾ ਮੈਂ ਕਮਰੇ 'ਚ ਖਿੜਕੀਆਂ ਵਗੈਰਾ ਦੇ ਵਿੱਚ ਲੀਰਾਂ ਵਗੈਰਾ ਫੇਰ ਦੇਣੀ ਆ, ਇੰਨਾ ਚੱਲ ਤੂੰ ਫਿਰ ਖੜਾ ਹੋ ਜੀ ਹੈ ਨਾ। ਤੇ ਲੋ ਜੀ, ਇੱਧਰ ਆਪਣੀਆਂ ਖਿੜਕੀਆਂ ਵਗੈਰਾ ਸਾਰਾ ਸਾਫ਼ ਹੋ ਗਈਆਂ, ਤੇ ਤੇ ਬੈੱਡ 'ਤੇ ਲੀਰ ਫੇਰ ਕੇ ਚਾਦਰ ਵਗੈਰਾ ਸਾਰੀ ਵਿਛਾ ਦਿੱਤੀ ਤੀ। ਤੇ ਇੱਧਰ ਜੋ ਆਪਣਾ ਸ਼ੀਸ਼ਾ ਤੀ ਉਹ 'ਤੇ ਮੈਂ ਲੀਰ ਫੇਰ ਦਿੱਤੀ ਤੀ, ਕਲੀਨਿੰਗ ਕਲੀਨਿੰਗ ਕਰ ਦਿੱਤੀ ਸੀ ਸ਼ੀਸ਼ੇ ਦੀ ਵੀ, ਪੂਰਾ ਸਾਫ਼ ਹੋ ਗਿਆ ਸੀ। ਤੇ ਸਿਮਰਨ ਨੂੰ ਕਿਹਾ ਪੁੱਤ ਹੁਣ ਉੱਠ ਕੇ ਹੈ ਨਾ ਤੂੰ ਉੱਪਰ ਬਹਿ ਜਾ ਹੈ ਨਾ, ਕੱਪੜੇ ਵਗੈਰਾ ਪਾ ਕੇ ਆਪਦਾ ਮਤਲਬ ਕਿ ਬਰੱਸ਼ ਵਗੈਰਾ ਕਰ ਲਾ, ਤੇ ਨਹਾਉਣ ਨੂੰ ਗਰਮ ਪਾਣੀ ਲਗਾ ਲਾ ਹੈ ਨਾ।
ਅਤੇ ਇਸ ਤੋਂ ਬਾਅਦ ਜੀ ਬਾਕੀ।
ਸਫਾਈਆਂ ਵਗੈਰਾ ਤਾਂ ਹੁੰਦੀਆਂ ਰਹਿਣਗੀਆਂ ਹੈ ਨਾ, ਤੇ ਕੰਮ ਤਾਂ ਹੁੰਦੇ ਰਹਿੰਦੇ ਨੇ। ਬਾਕੀ ਇੱਕ ਮੇਰਾ ਕਮਰੇ ਦੀ ਸਫਾਈ ਹੁੰਦੀ ਹੈ, ਇੱਕ ਹੁੰਦੀ ਹੈ ਜੀ ਰਸੋਈ ਦੀ ਹੈ ਨਾ। ਤੇ ਇਹੀ ਨੇ ਮਤਲਬ ਕਿ ਸਫ ਸਾਫ਼ ਸਫਾਈਏ ਵਾਲੇ ਕਮਰੇ ਅਤੇ ਰਸੋਈ ਮੇਰੇ। ਤੇ ਕਹਿੰਦੇ ਹੁੰਦੇ ਨੇ ਬੰਦੇ ਨੂੰ ਰੀਸ ਨਹੀਂ ਕਰਨੀ ਚਾਹੀਦੀ ਹੈ ਨਾ, ਜਿਵੇਂ ਆਪਾਂ ਇੱਕ ਦੂਜੇ ਦੀ ਰੀਸ ਲੱਗ ਗਿਆ ਨਾ ਕਰਨਾ ਵੀ ਨਹੀਂ ਆਪਣਾ ਘਰ ਛੋਟਾ ਆਪਾਂ ਨੂੰ ਵੱਡਾ ਪਾਉਣਾ ਚਾਹੀਦਾ, ਆਪਣੀ ਅੱਜੀ ਕੋਠੀ ਪੈ ਜੇ ਹੈ ਨਾ। ਉਹ ਕਹਿੰਦੇ ਹੁੰਦੇ ਨੇ ਜਿੰਨਾ ਕੁ ਮਤਲਬ ਕਿ ਆਪਣੀ ਚਾਦਰ ਆ ਉਨੀ ਹੀ ਦੇਖ ਕੇ ਪੈਰ ਪਸਾਰਨੇ ਚਾਹੀਦੇ ਨੇ ਹੈ ਨਾ। ਤੇ ਇੰਨਾ ਕੀ ਆਪਣੀ ਮਤਲਬ ਕਿ ਕਮਰਾ ਅਤੇ ਰਸੋਈ ਦੀ ਸਾਫ਼ ਸਾਫ਼ ਸਫਾਈਆ ਮੈਂ ਡੇਲੀ ਕਰਦੀ ਹਾਂ ਹੈ ਨਾ। ਤੇ ਕਰਨ ਦਾ ਵੀ ਹਰ ਮਤਲਬ ਕਿ ਕਰਨੀ ਵੀ ਚਾਹੀਦੀ ਹੈ, ਕਿਉਂਕਿ ਸਾਫ਼ ਸਫਾਈਏ ਨਾਲ ਹੀ ਘਰ ਵਧੀਆ ਲੱਗਦਾ ਹੈ ਨਾ। ਇਹੀ ਸਾਡਾ ਜੀ ਦੇਖੋ ਕੋਠੀ ਆ, ਇਹੀ ਸਾਡਾ ਚੁਬਾਰਾ ਹੈ, ਤੇ ਇਸੇ ਇਹ ਘਰ ਬਿਨਾਂ ਤਾਂ ਮੇਰਾ ਜੀਅ ਵੀ ਨਹੀਂ ਲੱਗਦਾ ਹੈਗਾ ਹੈ ਨਾ। ਤੇ ਲਓ ਜੀ, ਝਾੜੂ ਵਗੈਰਾ ਕੱਢ ਲਿਆ ਸੀ, ਤੇ ਫਿਰ ਇਸ ਤੋਂ ਬਾਅਦ ਮੈਂ ਲੱਗ ਗਈ ਸੀ ਰੋਟੀ ਬਣਾਉਣ। ਗੁਰਸੀ ਮਨਿੰਦਰ ਨੂੰ ਕਿਹਾ ਤੂੰ ਚਟਨੀ ਕੱਢ ਲਿਆ ਹੈ ਨਾ। ਤੇ ਸਰਦਾਰ ਜੀ ਆ ਗਏ ਸੀ ਇੱਧਰੋਂ ਕੰਮ 'ਤੇ, ਕੰਮ ਤੋਂ ਆ ਗਏ ਸੀ ਰੋਟੀ ਖਾਣ ਵਾਸਤੇ। ਮੈਂ ਸਰਦਾਰ ਜੀ ਨੂੰ ਕਿਹਾ ਪਹਿਲਾਂ ਤਾਂ ਤੁਸੀਂ ਇਹ ਤਾਰ ਕਸੋ ਹੈ ਨਾ, ਜੋ ਕੱਪੜੇ ਵਾਲੀ ਤਾਰ ਹੈ ਇਹ। ਤੇ ਇਹ ਮੈਂ ਕਿਹਾ ਚੱਲ ਗਮਲੇ ਇਹਦੇ ਨੀਚੇ ਰੱਖੇ ਹੋਏ ਨੇ, ਜਿਹੜੀ ਕੱਪੜੇ ਵਾਲੀ ਤਾਰ ਆ ਇਹਨੂੰ ਇੱਕ ਮਤਲਬ ਕਿ ਵਿਚਾਲੇ ਜੇ ਕਰ ਦਿਉ, ਜ਼ਿਆਦਾ ਵਿਚਾਲੇ ਵੀ ਨਹੀਂ, ਮਤਲਬ ਕਿ ਇੱਕ ਪਾਸੇ ਜੇ ਵੀ ਗਮਲਿਆਂ ਤੋਂ ਪਰਾਂ ਰਹੇ, ਜਿਹਦੇ ਨਾਲ ਕੱਪੜੇ ਵੀ ਸੁੱਕ ਜਾ ਕਰਨਗੇ। ਤੇ ਜੇ ਦੋ ਤਾਰਾਂ ਸੀ, ਇੱਕ ਤਾਰ ਤਾਂ ਮੈਂ ਖਲਵਾ ਦਿੱਤੀ ਸੀ ਦਿੱਤੀ ਸੀ ਰੱਸੀ ਦੀ, ਤੇ ਦੂਜੀ ਤਾਰ ਸਰਦਾਰ ਜੀ ਕਹਿੰਦੇ ਚੱਲ ਮੈਂ ਕੋਈ ਨਾ ਮੈਂ ਬੰਨ੍ਹ ਦਿੰਦਾ ਹੈ ਨਾ, ਕਿਹੜਾ ਵੀ ਕੋਈ ਵੱਡੀ ਖਾਸ ਗੱਲ ਹੈ ਵੀ ਚੱਲ ਕੋਈ ਨਾ ਬੰਨ੍ਹ ਦੇਣਾ। ਤੇ ਇੱਧਰੋਂ ਸਰਦਾਰ ਜੀ ਲੱਗੇ ਪਏ ਸੀ ਤਾਰ ਬੰਨ੍ਹਣ, ਤੇ ਮੈਂ ਲੱਗ ਗਈ ਸੀ ਜੀ ਰੋਟੀ ਬਣਾਉਣ ਹੈ ਨਾ।
ਠੀਕ ਆ, ਕੀ ਚਾਰ ਐ ਕੋਈ ਨਹੀਂ ਕਹੀ ਜਾਂਦੀ ਐ, ਕੋਈ ਨਹੀਂ ਕਹੀ ਜਾਂਦੀ।
ਰੋਟੀ ਬਣਾਉਣੀ ਸੀ ਮੈਨੇ ਬਾਜਰੇ ਦੀ।
ਐ ਵਿਚਾਲੇ ਠੀਕ ਹੈ, ਇਹਦੇ ਨਾਲ ਇੱਕ ਪਾਸੇ ਨਾਲ ਕਰਨ ਵਾਸਤੇ।
ਠੀਕ ਆ।
ਨਾ।
ਇੱਥੇ ਠੀਕ ਆ।
ਹਾਂ, ਇੱਥੇ ਠੀਕ ਆ, ਤੂੰ ਪਲਾਸ ਨਾਲ ਕੱਸ ਦੇ ਮਾੜਾ ਜਿਹਾ।
ਲੈ ਪੁੱਤ, ਇੱਥੇ ਖੜਨ ਨੂੰ ਲਿਆ ਕੁਛ ਮੈਨੂੰ।
ਮੇਜ ਲਿਆ।
ਟੇਬਲ ਲਿਆ, ਟੇਬਲ ਲਿਆ ਪੁੱਤ ਫਟਾਫਟ।
ਦੇਖੀ ਮੈਂ ਇੱਕ ਦੂਜੇ ਨੂੰ ਦੇਖੀ ਜਾਂਦੇ।
ਸਰਦਾਰ ਜੀਆਂ ਨੇ ਤਾਰ ਕੱਸ ਦਿੱਤੀ ਸੀ ਹਨਾ, ਤੇ ਵਧੀਆ ਕੱਸਤੀ ਤਾਰ, ਤੇ ਹੁਣ ਢਿੱਲ ਵੀ ਨਹੀਂ ਪੈਣੀ ਹੈਗੀ
ਚਲੋ ਬਸ ਹੋ ਬਹੁਤ ਨਹੀਂ ਟਾਈਟ ਹੁੰਦਾ ਵੀ।
ਚਾਹ ਵਧਾਤਾ ਕੰਮ
ਕਿਉਂਕਿ ਤਾਰ ਲੋਹੇ ਦੀ ਸੀ।
ਡੈਡੀ ਨੇ ਡੋਲੀ ਆ, ਡੈਡੀ ਨੇ।
ਹੈ। ਹੁਣ ਸਾਰਾ ਦੇਖ ਲੈ ਕਿੰਨੀ ਚਾਹ ਡੋਲੀ ਹੈ ਤੇ ਹੁਣ
ਨਹੀਂ, ਮੈਂ ਕਹਿੰਦੇ ਇਹ ਲੈ ਕੇ ਵਗ ਗਏ ਭਾਂਡੇ, ਮੈਂ ਪੈਂਟ ਪਾਉਣ ਲੱਗਿਆ ਹੇਠ ਹੀ, ਮੈਂ ਗੱਲ ਕਰ ਮੇਰੇ ਲੱਗਿਆ ਨਾ ਗਲਾਸ।
ਲੈ। ਅੱਜ ਜੇ ਕਿਸੇ ਜੇ ਕਿਸੇ ਤੇ ਹੋਰ ਤੋਂ ਡੁੱਲਦਾ ਡੁੱਲ ਜਾਂਦੀ, ਉਹਨੂੰ ਮਿਲ ਜਾਂਦੇ ਆ ਹਾਰ ਪੈ ਜਾਂਦਾ ਹੀਰਿਆਂ ਦਾ।
ਲੈ ਨਹੀਂ, ਗੱਲ ਕਰ ਮੇਰੇ ਐ ਤਾਂ ਦੇਖਦੇ ਗੱਲ ਕਰ ਲੱਗਿਆ ਨਾ ਗਲਾਸ।
ਆ ਸਾਰੀ ਡੋਲਤੀ ਚਾਹ, ਹੁਣ ਇਹ ਚ ਗਿੱਲੀ ਫੇਰ ਦੇ
ਜਾ ਦੇ ਦੇ, ਚਾਹ ਤਾਂ ਹੋਰ ਵੀ ਆ ਗਈ ਸਾਫ ਦੀ ਹੋਊਗੀ।
ਚਾਹ। ਜਿਹੜਾ ਉਹ ਗੱਦਾ ਖਰਾਬ ਹੋਇਆ ਉਹ ਉਧਰ ਕਰ ਲੈ।
ਮੈਂ ਨਹੀਂ ਲਿਆਂਦਾ।
ਪੈਸੇ ਸਾਡੇ ਵੀ ਲੱਗੇ ਨੇ।
ਜਿਹਦੇ ਮੇਰਾ ਸੋਲਾਂ ਸੌ ਰੁਪਇਆ ਲੱਗਿਆ। ਸਾਡੇ ਵੀ ਪੈਸੇ ਲੱਗੇ ਨੇ।
ਤੁਹਾਡੇ ਕਿੱਥੇ ਕਿੱਥੋਂ ਕਮਾਏ ਨੇ ਸੀਗੇ?
ਸਾਨੂੰ ਮਿਲਿਆ ਬਸ।
ਕਹਿੰਦਾ ਸੌ ਸੌ ਰੁਪਏ ਇਕੱਠਾ ਹੁੰਦਾ, ਉਹ ਇਕੱਠਾ ਕਰਕੇ ਲਿਆਂਦਾ ਸੀ ਕਹਿੰਦੇ।
ਰਿਸ਼ਤੇਦਾਰਾਂ ਜਿਹੜੇ ਪੈਸੇ ਮਿਲਦੇ ਸੀਗੇ, ਉਹ ਉਹਨਾਂ ਦੇ ਸੀ।
ਮੇਰਾ ਤਾਂ ਕੰਮ ਵਧਾਤਾ ਨਾ, ਜਿਹੜਾ ਮੇਨ ਕੰਮ ਹੈ।
ਫਿਰ ਘਰੇ ਹਾਊਸ ਵਾਈਫ ਦਾ ਹੋਰ ਕੰਮ ਕੀ ਹੁੰਦਾ?
ਆ ਦੇਖੋ, ਮੈਨੂੰ ਟੇ ਹਲੇ ਮੇਰੀ ਰੋਟੀ ਨਾ ਤਵੇ ਉੱਤੇ ਪਈ ਆ ਲਾਉਣ ਵਾਲੀ, ਹਲੇ ਮੈਂ ਇਕੱਲੀ ਰਹਿ ਗਈ ਰੋਟੀ ਤੋਂ, ਸਭ ਨੇ ਖਾ ਲਈ ਮੇਰੇ ਬਾਰੇ।
ਜੇ ਕੰਮ ਕੋਈ ਖਰਾਬ ਹੋ ਗਿਆ। ਐ ਤਾਂ ਦੇਖ, ਚਾਹ ਚੱਕਤੀ ਮੈਂ ਵਿੱਚੋਂ ਸਾਰੀ, ਆ ਦੇਖ
ਆਈ ਹੁੰਦਾ।
ਬਹਾਦਰੀ ਦੀ ਗੱਲ ਆ, ਚਾਹ ਚੱਕ ਕੇ।
ਕੱਢਤੀ ਗਲਾਸ ਨਾਲ ਹੈ।
ਹਾਂ, ਬਹਾਦਰੀ ਦੀ ਗੱਲ ਆ।
ਹੋਰ ਫਿਰ ਬਹੁਤ ਸੋਹਣਾ ਕੰਮ ਕਰਿਆ।
ਇੱਧਰੋਂ ਲੱਗ ਗਈ ਸੀ ਜੀ ਮੈਂ ਰੋਟੀ ਬਣਾਉਣ ਹਨਾ। ਸਾਰਿਆਂ ਰੋਟੀ ਖਾ ਲਈ, ਸਿਰਫ ਮੇਰੀਆਂ ਦੋ ਰੋਟੀਆਂ ਸੀ ਇਹ ਬਾਜਰੇ ਦੀਆਂ ਹਨਾ, ਤੇ ਇੱਕ ਤਾਂ ਰੜ ਗਈ ਸੀ, ਦੂਜੀ ਮੈਂ ਹਲੇ ਪਾਣੀ ਹੱਥੀਂ ਤਵੇ ਤੇ ਪਾਈ ਪਾਈ ਸੀ। ਮੈਂ ਕਿਹਾ ਚੱਲ ਮੈਂ ਵੀ ਰੋਟੀ ਖਾ ਕੇ, ਸੁੰਬਰ ਸੁੰਬਰੀਏ ਦਾ ਮੇਰਾ ਹੋ ਗਿਆ, ਤੇ ਮੈਂ ਰੋਟੀ ਖਾ ਕੇ ਫਿਰ ਮੈਂ ਵੀ ਹੋਰ ਕੰਮ ਧੰਦੇ ਲੱਗ ਜੂ ਕਰਨ ਹਨਾ। ਕੱਪੜੇ ਵਗੈਰਾ ਮਸ਼ੀਨ 'ਚ ਪਾਉਣ ਵਾਲੇ ਪਏ ਨੇ, ਭਾਂਡੇ ਵਗੈਰਾ ਸਾਰੇ ਗਰਾ ਲੱਗਿਆ ਪਿਆ।
ਕੇਸ ਕਰਨਾ ਨੁਕਸਾਨ ਤਾਂ ਕਰਦਾ ਨਹੀਂ।
ਤੇ ਲੋ ਜੀ, ਇਹ ਹੈਗਾ ਰਾਤ ਦਾ ਰਾਤ ਦਾ ਟਾਈਮ ਹਨਾ, ਤੇ ਸਰਦਾਰ ਜੀ ਤੇ ਬੱਚੇ ਰਾਤ ਨੂੰ ਖੇਡਦੇ ਸੀ ਬਾਹਰੇ ਹਨਾ, ਤੇ
ਸਾਈਡ ਤੇ ਤਾਂ ਹੋ ਜਾਓ,
ਕੀ
ਇਹਨਾਂ ਨੇ ਭੰਨ ਦਿੱਤਾ ਸੀ
ਦੇਖਣਾ ਤਾਂ ਚਾਹੀਦਾ।
ਸਾਈਡ ਤੇ ਹੋਇਆ ਪਿਆ ਸੋ ਹੁੰਦਾ ਇਹ।
ਗਮਲਾ, ਤੇ ਮੈਨੂੰ ਗੁੱਸਾ ਤਾਂ ਬਹੁਤ ਜ਼ਿਆਦਾ ਚੜਿਆ ਪਿਆ ਸੀ।
ਹੋਰ
ਹਾਂ, ਬੜਾ ਭੰਨ ਕੇ ਗਮਲਾ, ਹੁਣ ਵੀਡੀਓ ਲੱਗ ਜੇ ਬਣਾਉਣ, ਨੁਕਸਾਨ ਕਰਕੇ ਧਰਤਾ।
ਸਾਨੂੰ ਕਹਿੰਦੇ ਹੁੰਦੇ ਆ ਨਾ, ਖੜ ਜਾਓ, ਖੜ ਜਾਓ।
ਇਹ ਸਿਮੂ ਨੇ ਸਿਮੂ ਨੇ ਕਰਿਆ,
ਮੰਮਾ ਕਹਿੰਦੇ ਹੁੰਦੇ ਸਾਨੂੰ ਨਾਟਕ ਨਾਟਕ ਜੇ ਕਰਦੇ, ਨਾਟਕ ਜੇ ਕਰਦੇ। ਹੁਣ ਕੌਣ ਕਰਦਾ?
ਸਿਮੂ ਨੇ ਕਰਿਆ ਇਹ।
ਮੈਂ ਨਾਟਕ ਨਹੀਂ ਕਰਦੀ। ਜਦ ਮੈਂ ਤੁਹਾਨੂੰ ਪਹਿਲਾਂ ਖੇਡਣ ਤੋਂ ਪਹਿਲਾਂ ਕਿਹਾ ਤੀ, ਮੈਂ ਕਿਹਾ ਇੱਥੇ ਨਹੀਂ ਖੇਡਣਾ।
ਅੱਛਾ ਅੱਛਾ ਅੱਛਾ।
ਹਾਂ
ਸੁਣ, ਜਿਵੇਂ ਖੇਡਣ ਵੇਲੇ ਕਦੇ ਕਿਸੇ ਤੋਂ ਸ਼ੀਸ਼ੇ ਨਹੀਂ ਭੰਨੇ, ਕਦੇ ਚੱਪਲਾਂ ਨਹੀਂ ਤੜਾਈਆਂ, ਕਦੇ ਬੂਟ ਨਹੀਂ ਤੋੜੇ।
ਹਾਂ, ਫਿਰ ਇਹ ਜ਼ਰੂਰੀ ਥੋੜੀ ਹੈ ਵੀ ਇਹ ਜਿਹੜੇ ਕੱਲ੍ਹ ਹੀ ਲਵਾਏ ਨੇ ਗਮਲੇ, ਕੱਲ ਅੱਜ ਹੀ ਕਰ ਦੋ
ਫਿਰ ਜ਼ਰੂਰੀ ਥੋੜੀ ਆ ਵੀ ਚੱਪਲ ਹੀ ਤੋੜਦੇ ਹੁੰਦੇ ਨੇ ਖੇਡਣ ਵੇਲੇ? ਨੰਗੇ ਪੈਰ ਵੀ ਖੇਡ ਸਕਦੇ ਕਿਉਂ ਰੈਡੀ?
ਰਿਸ਼ਤਾ ਦੇ ਨੰਗੇ ਫਿਰ ਉਹਦੇ ਨਾਲ ਕਿਹੜਾ ਉਂਗਲਾਂ ਵਿੰਗੀਆਂ ਹੁੰਦੀਆਂ ਨੇ।
ਨਾ ਖੇਡ ਸਕਦੇ। ਮੈਂ ਪਹਿਲੇ ਹੀ ਕਿਹਾ ਸੀ ਬਾਹਰੇ ਆਉਣ ਤੋਂ ਪਹਿਲਾਂ, ਮੈਂ ਭਾਈ ਗਮਲੇ ਪਏ ਨੇ ਬਾਹਰੇ, ਆਪਦਾ ਦੇਖ ਕੇ ਖੇਡਿਓ।
ਉਹ ਗਮਲੀ ਬੇਕਾਰ ਜੀ ਸੀਗੇ, ਦਿਖਾਵਾਂ?
ਤੂੰ ਗਾਮਲਾ ਸਾਡਾ ਦੇਖੀ ਕੱਲ ਨੂੰ ਬਣਾਇਆ ਆ।
ਹਾਂ,
ਆ ਤੋੜ ਕੇ ਦਿਖਾਓ ਰੈਡੀ ਮਾੜਾ ਜਿਹਾ, ਤੋੜ ਕੇ ਦਿਖਾਇਓ।
ਤੁਹਾਡੇ ਗਮਲਿਆਂ ਨੂੰ ਤਾਂ ਹੋ ਗਏ ਕੋਈ ਸਾਲ ਹੁਣ ਤੱਕ ਤਾਂ ਬਣੇ ਨਹੀਂ। ਉਹ ਸੁਣੀ ਫੜਾ ਦੇ, ਸੁਣੀ ਫੜਾ
ਆ ਦੇਖੋ, ਇੱਕ ਹੱਥ ਨਾਲ ਹੀ ਤੋੜ ਦੂੰ ਮੈਂ ਇਹਨੂੰ।
ਆ ਦੇਖ ਗਮਲਾ ਦੇਖੀ, ਆ ਗਮਲਾ ਦੇਖ, ਆ ਦੇਖੀ ਗਮਲਾ।
ਆ ਦੇਖੋ, ਦੁਬਾਰਾ ਤੋਂ ਤੋੜ ਕੇ ਦਿਖਾ ਦਿੰਦਾ।
ਆ
ਲੈ। ਹੁਣ ਇੱਥੇ ਖੰਡਿਆਣਾ ਜ਼ਰੂਰੀ ਆ?
ਇਹ ਗਮ
ਜ਼ਰੂਰੀ ਹੈ ਬਹੁਤ ਜ਼ਿਆਦਾ ਦਿਖਾਉਣਾ। ਆ ਦੇਖੋ,
ਬਸ ਹੁਣ ਇੱਥੇ ਭੰਨਣਾ ਜ਼ਰੂਰੀ ਹੈ ਕੋਈ?
ਚੱਕ ਦੇਖੀ।
ਟਾਈਮ ਵੀ ਦਿਖਾ ਦਿਓ ਕਿੰਨਾ ਹੋਇਆ ਪਿਆ, ਵੀ ਕਿਹੜੇ ਟਾਈਮ ਅਸੀਂ ਨੁਕਸਾਨ ਕਰਿਆ, ਐ ਵੀ ਦਿਖਾ ਦਿਓ।
ਉੱਥੇ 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 ਉੱਥੇ।
ਇਹ ਰੜਕਦਾ ਦੀ ਅੱਖ ਤੇ ਇੱਕ ਇਹ ਨੁਕਸਾਨ ਕਰੀਏ ਹੋਇਆ ਨਹੀਂ।
ਫਿਲਮਾਂ ਕਰਦੇ ਆ। ਲੈ,
ਨਜ਼ਰ ਲਾ ਦੀ ਸੋਨੇ ਵੀ ਇੰਨਾ ਸੋਹਣਾ ਸੋਹਣਾ ਕਹਿ ਕੇ।
ਆ ਨਜ਼ਰ ਲਾ।
ਹੋਰ
ਉਹ ਸੱਚੀ ਬਹੁਤ ਕਮਜ਼ੋਰ ਆ ਇਹ, ਮਜ਼ਾਕ ਦੀ ਗੱਲ ਨਹੀਂ। ਮੈਂ ਮੜਿਆ ਉਦੋਂ ਪਤਾ ਲੱਗ ਜਾ, ਮੈਂ ਮੜੇ ਹੱਥ ਚ ਲਿਆ।
ਕਮਜ਼ੋਰ ਨੂੰ ਦੱਸ ਹੁਣ।
ਆਹ ਦੇਖੋ,
ਉਸ ਪੋਰਤੀ।
ਮੈਂ ਬੇਇੱਜ਼ਤੀ ਹੋ ਗਈ ਨਾ,
ਬੇਇੱਜ਼ਤੀ ਹੋ ਗਈ, ਟੁੱਟਿਆ ਨਹੀਂ।
ਟੁੱਟਿਆ ਨਹੀਂ ਨਾ।
ਲੋ ਜੀ, ਟਾਈਮ ਦੇਖੋ, ਨੌ ਤਰਵੰਜਾ ਹੋ ਗਏ ਹਨਾ, ਤੇ ਨੌ ਤਰਵੰਜਾ ਹੁਣ ਹੋਏ ਨੇ। ਤੇ ਇਹਨਾਂ ਨੇ ਗਮਲਾ ਭੰਨਿਆ ਤਿੰਨੇ ਜਣਿਆਂ ਨੇ, ਵਿੱਚ ਹੀ ਸਰਦਾਰ ਜਿਹੜੇ, ਵਿੱਚ ਹੀ ਦੋਹੇ ਬੱਚਿਆਂ ਨੇ।
ਤੂੰ ਟੀਵੀ ਦੇਖਦੀ ਆ, ਉਹਦੇ ਬਹਿ ਜਾਂਦੀ ਆ। ਉੱਤੇ ਦੇਖਦੀ ਆ, ਤੈਨੂੰ ਉੱਥੇ ਬਹਿ ਜਾਂਦੀ ਆ।
ਨੌ ਅੜਤਾਲੀ ਤੇ ਗਮਲਾ ਭੰਨਿਆ। ਕੰਮ ਮੇਰਾ ਵਧਾਇਆ ਗਮਲਾ ਭੰਨ ਕੇ। ਦੇਖੋ ਹੁਣ ਗਮਲਾ ਮੈਂ ਚੇਂਜ ਕਰਿਆ ਹਨਾ। ਹੁਣ ਮੈਂ ਜਿਹੜਾ ਪੁਰਾਣਾ ਗਮਲਾ ਸੀ ਹਨਾ, ਉਹਦੇ ਵਿੱਚੋਂ ਨਾ ਗੁਲਾਬ ਦਾ ਬੂਟਾ ਕੱਢ ਕੇ, ਛੋਟਾ ਜਿਹਾ ਐਡਾ ਕੁ ਸੀ ਗੁਲਾਬ ਦਾ ਬੂਟਾ, ਉਹ ਕੱਢ ਕੇ ਫਟਾਫਟ ਇਹਦੇ ਵਿੱਚ ਆ ਵੱਡਾ ਪਲਾਂਟ ਲਾਇਆ ਹਨਾ। ਇਹ ਫਿਰ ਵੀ ਇੰਨੇ ਪਿਆਰ ਨਾਲ ਆਪਾਂ ਹਨਾ ਪਾਲਦੇ ਆ ਪਲਾਂਟ ਨੂੰ ਹਨਾ, ਫਿਰ ਵੀ ਸੱਟ ਜੀ ਤਾਂ ਲੱਗਦੀ ਆ ਹਨਾ। ਸਿੰਮੂ ਦੇ ਵਿਚਾਰੇ ਦੇ ਸੱਟ ਲੱਗੀ ਬਾਂਹ ਤੇ, ਤੇ ਉਹਦੀ ਬਾਂਹ ਮਲਣਗੇ ਹੁਣ ਸਰਦਾਰ ਜੀ, ਉਹ ਮਲਣਗੇ। ਦੇਖੋ ਗਮਲਾ ਭੰਨ ਕੇ ਕਿੱਦਾਂ ਦਾ ਮਹਿਸੂਸ ਹੁੰਦਾ ਜੀ,
ਹੂੰ ਕਿਵੇਂ ਮਹਿਸੂਸ ਕਿੱਦਾਂ ਦਾ ਹੁੰਦਾ? ਉਹ ਬੱਚੇ ਤੋਂ ਡਿੱਗ ਪਿਆ ਬੱਚਾ ਉੱਪਰ ਉਹਦੇ, ਮੈਂ ਥੋੜੀ ਪੰਨੇ ਸਿਮੂ ਨਹੀਂ ਆ।
ਦੱਸ ਫਿਰ। ਬੱਚਾ ਵੀ ਕਿਸੇ ਤਰ੍ਹਾਂ ਡਿੱਗਿਆ ਹੋਊਗਾ, ਦੱਸ ਦੇ।
ਲੈ
ਮੂਹਰੇ ਲੱਤ ਅੜਾਈ।
ਐ ਥੋੜੀ ਖੇਡਦੇ ਤਾਂ ਉਵੇਂ ਹੀ ਖੇਡਦੇ ਤੇ ਬੱਚੇ।
ਹੋਰ ਹਲੇ ਵੀ ਸਰਦਾਰ ਜੀ ਆ ਕਹਿੰਦੇ ਨੇ, ਕਹਿੰਦੇ ਕੱਲ੍ਹ ਨੂੰ ਆ ਸਾਰੇ ਗਮਲੇ ਚੱਕ ਕੇ ਉਹ ਫਰਸ਼ ਤੇ ਧਰਨੇ ਨੇ ਹਨਾ। ਗਮਲੇ ਚੱਕ ਧਰ ਕਰਨ ਨਾਲ ਵੀ ਬਹੁਤ ਜ਼ਿਆਦਾ ਮਤਲਬ ਕਿ ਗਮਲਿਆਂ ਨੂੰ ਨੁਕਸਾਨ ਪਹੁੰਚਦਾ, ਕਿਉਂਕਿ ਤੇੜ ਆ ਸਕਦੀ ਹੈ ਗਮਲਿਆਂ ਤੇ ਹਨਾ।
ਲੈ ਉਹ ਤਾਂ ਮੱਲਾ ਇਹ ਉੱਥੇ ਵਿੱਚੋਂ ਵੱਜ ਗਿਆ
ਤੇ ਲੋ ਜੀ, ਆ ਦੇਖੋ ਸਾਰਾ ਫੁੱਟਿਆ ਹੋਇਆ ਗਮਲਾ ਸੀ, ਆ ਸਾਰਾ ਗਮਲਾ ਤੇ ਫੁੱਟ ਗਿਆ। ਤੇ ਜਿਹੜੀ ਪੁਰਾਣੇ ਗਮਲੇ ਦੀ ਮਿੱਟੀ ਸੀ ਉਹ ਮੈਨੇ ਕੱਢ ਦਿੱਤੀ, ਇਹਦੇ ਵਿੱਚ ਪਾਤੀ ਆ। ਤੇ ਜਿਹੜੀ ਆ ਕਾਲੀ ਮਿੱਟੀ ਆ ਇਹਦੇ ਵਿੱਚ ਹੀ ਪਾ ਦਿੱਤੀ ਸਾਰੇ ਪੁਰਾਣੇ ਗਮਲੇ 'ਚ ਹਨਾ। ਤੇ ਜਿਹੜਾ ਇਹ ਗਮਲੇ ਦਾ ਬੂਟਾ ਸੀ, ਇਹ ਗਮਲੇ ਦਾ ਬੂਟਾ ਮੈਂ ਦੇਖ ਲਾ ਰਾਤ ਨੂੰ ਆ ਆ ਲਗਾਇਆ, ਇਹ ਬੂਟਾ ਇੱਥੇ ਲਗਾ ਦਿੱਤਾ ਹਨਾ। ਮੈਂ ਕਿਹਾ ਚੱਲ ਹੋ ਜਾਊਗਾ ਵਧੀਆ ਇਹ ਵੀ। ਤੇ ਅੰਦਰ ਹੁਣ ਸਰਦਾਰ ਜੀ ਮਲਦੇ ਨੇ ਬੱਚੇ ਦੀ ਬਾਂਹ ਤੇ ਤੇਲ।
ਮੇਰਾ ਆਇਆ ਬੜਾ ਔਖਾ। ਇੰਨੇ ਚਿਰ ਚ ਇੰਨੇ ਚਿਰ ਚ ਹਰਾ ਦੂੰ, ਇੰਨੇ ਚਿਰ ਚ।
ਬ੍ਰੇਨ ਕੰਮ ਕਰਨਾ ਚਾਹੀਦਾ ਇਹਦੇ ਵਾਸਤੇ ਵੀ।
ਕੱਲ ਨੂੰ ਸਹੀ ਫਿਰ ਕੋਈ ਨਾ। ਕਿੰਨੇ ਵੱਜ ਗਏ? ਅੱਜ ਨੌ ਪਚਵੰਜਾ ਹੋ ਗਏ। ਲੋਕ ਪਹਿਲਾਂ ਹੀ ਕਹੀ ਜਾਂਦੇ ਨੇ ਵੀ ਲੇਟ ਵਾਲੇ ਹੋ ਗਏ। ਕੱਲ ਨੂੰ ਸਹੀ, ਕੱਲ ਨੂੰ
ਗਮਲਾ ਹੋਰ ਭੰਨਣਾ ਹੈ
ਨਾ ਭੱਜਣ ਰੇਸ ਸਾਡੇ
ਨਾ। ਹੁਣ ਸਰਦਾਰ ਜੀ ਨੇ ਕਿਹਾ ਕੱਲ੍ਹ ਨੂੰ ਦੋ ਗਮਲੇ ਪੱਕਾ ਹੋਣਗੇ ਆ। ਮੈਂ ਹਾਂ, ਕੱਲ੍ਹ ਨੂੰ ਕਿੰਨੇ ਵਜੇ ਤਿਆਰ ਹੋ ਜਾਣਗੇ ਤੁਸੀਂ?
ਮੈਂ ਸਾਡੇ ਗਮਲੇ ਟੁੱਟਦੇ ਨਹੀਂ। ਕਲਰ ਬੱਚਿਆਂ ਨੂੰ ਕਰਨਾ ਪਊ।
ਕਲਰ ਤਾਂ ਮੈਂ ਵੀ ਕਰ ਦੂੰ ਘਰੇ ਲਿਆ ਕੇ।
ਓਏ, ਬ੍ਰੇਨ ਚਾਹੀਦਾ ਇਹਦੇ ਵਾਸਤੇ।
ਉਹ ਵਾਈਟ ਕਲਰ ਦੇ ਹੋਣਗੇ।
ਹੂੰ
ਹਾਂ
ਜੇ ਤਾਂ ਫਿਰ ਹੈ।
ਹੂੰ ਹੂੰ ਹੂੰ
ਆ ਦੇਖ ਕੀ ਕਹਿ ਰਿਹਾ, ਗੁੰਗਾ ਸਿਰ ਨਾ ਦਿੰਦਾ।
ਹੂੰ ਹੂੰ
ਕੀ ਕਹਿੰਦਾ? ਕੀ ਕਿਹਾ?
ਖਬਰਾਂ ਕੀ ਕਹਿੰਦਾ?
ਤਿੰਨੇ, ਹਾਂ।
ਗਮਲੇ।
ਤਿੰਨ।
ਗਮਲੇ ਟੁੱਟੇ।
ਤੋੜ ਦੇਣੇ ਨੇ ਨਾ ਤਾਂ।
ਕੋਈ ਚੱਜ ਦੀ ਗੱਲ ਕਰ ਲਾ, ਤੈਨੂੰ ਗਮਲੇ ਤੋੜ ਦੇ।
ਉਹਦਾ ਭੁਲੇਖੇ ਨਾਲ ਭੁਲੇਖੇ ਨਾਲ ਟੁੱਟ ਗਿਆ ਉਹਦਾ ਬੱਚਾ ਉੱਪਰ ਡਿੱਗ ਪਿਆ।
ਡੇਗਿਆ ਕਿਹਨੇ ਤੇ ਤੈਨੂੰ?
ਡੈਡੀ ਨੇ।
ਕੀ ਕਰਿਆ ਤੀ?
ਮੈਂ ਜਾਣ ਕੇ ਥੋੜੀ ਡਿੱਗਿਆ ਸੀ ਲੈ।
ਪੈ ਪੈਰ ਚ ਪੈਰ ਪੈਰ
ਕੀ ਕਰਿਆ ਤੀ?
ਅਸੀਂ ਆ ਪਤਾ ਕੀ ਗੱਲ ਹੈ, ਪਤਾ ਤਾਂ ਹੈ
ਅੜਾ ਕੇ।
ਕਿਵੇਂ ਪੈਰ ਅੜਾਇਆ ਤੀ?
ਕਿ ਖੜ ਕਿਵੇਂ ਕਰਦੇ ਤੇ
ਐ ਐ ਕਰਕੇ ਦੇਖੋ, ਐਵੇਂ ਐਵੇਂ।
ਹਾਂ, ਫੇਰ ਗਲਤੀ ਕਿਹਦੀ ਹੈ?
ਅਸੀਂ ਐਂ ਕਰਦੇ ਤੇ ਅਸੀਂ ਪਹਿਲਾਂ ਪਤਾ ਤਾਂ ਹੈਗਾ ਵੀ ਇਹ ਪੈਰ ਲਾਉਣਾ, ਪੈਰ ਨਾਲ ਵੀ ਰੋਕ ਦਿੰਦੇ।
ਮੈਂ ਥੋੜੀ ਪੈਰ ਲਾਉਣਾ ਹੁੰਦਾ।
ਮਤਲਬ ਪਤਾ ਤਾਂ ਹੈਗਾ ਵੀ ਤੇਰੇ ਸਾਹਮਣੇ ਤਿੰਨ ਵਾਰ ਤਾਂ ਲਾਇਆ ਤਾ।
ਮੈਂ ਆਣ ਤੋਂ ਖੇਡਣ ਤੋਂ ਪਹਿਲਾਂ ਤੁਹਾਨੂੰ ਕਿਹਾ ਤੀ ਵੀ ਗਮਲੇ ਨਾ ਭੰਨ ਦਿਓ, ਹਲੇ ਮੇਰੇ ਮਨ 'ਚ ਹੈਗਾ ਤੀ।
ਹਜੇ ਫੁੱਟਬਾਲ ਆਉਣੀ ਆ, ਹਜੇ ਫੁੱਟਬਾਲ ਆਉਣੀ ਆ।
ਫੁੱਟਬਾਲ ਮੈਂ ਐ ਨਹੀਂ ਪਤਾ ਫਿਰ ਟੀਚੂ ਟੀਚੂ ਹੋ ਜੇ ਫੁੱਟਬਾਲ ਦਾ ਪੇਚਕਸ ਮਾਰਾਂ ਮੈਂ ਜੇ ਗਮਲੇ
ਇਹਦਾ ਫੁੱਟਬਾਲ ਆਉਣੀ ਆ।
ਤੁਹਾਡਾ ਚੈਨਲ ਵੀ ਟੀਚੂ ਟੀਚੂ ਹੋ ਜੇ।
ਤੇ ਲੱਗੇ। ਫੁੱਟਬਾਲ ਨੂੰ ਮੈਂ ਹੀ ਭੰਨੂ ਜੇ ਗਮਲਿਆਂ ਦੇ ਵੱਜੀ, ਦੱਸ ਤਾਂ ਇੰਨਾ।
ਤੁਹਾਡਾ ਚੈਨਲ ਵੀ ਟੀਟੂ ਪਈ ਕਰੂ ਟੀਚੂ ਟੀਚੂ।
ਬਾਹਰੇ ਗਲੀ 'ਚ ਖੇਡਿਆ ਕਰੋ ਫੁੱਟਬਾਲ ਦਾ।
ਤੁਹਾਡੇ ਕੱਪੜੇ ਵੀ ਸਾਰੇ ਟੀਚੂ ਟੀਚੂ।
ਫੁੱਟਬਾਲ ਤਾਂ ਗਲੀ 'ਚ ਖੇਡਿਆ ਕਰੋ ਦੁਬਾਰੇ।
ਗਲੀ ਚ ਕਿੱਥੇ?
ਫੁੱਟਬਾਲ ਉੱਥੇ ਖੇਡਿਆ ਕਰਾਂਗੇ।
ਬਾਹਰ ਗਲੀ ਚ ਤਾਂ ਨਾਲੀਆਂ ਨੇ, ਉੱਥੇ ਜਾਵਾਂਗੇ।
ਨਾਲੀ ਤਾਂ ਜਾਂਦੀ ਨਹੀਂ ਉਹ।
ਜਾਂਦੀਆਂ।
ਜਾਂਦੀ ਇੱਥੇ ਨਾਲੇ ਤਾਂ ਹਮੇਸ਼ਾ ਭਰੀ ਆਉਂਦੀ ਆ।
ਆ ਦੇ ਇੱਥੇ।
ਇੱਥੇ ਵੀ ਜਾਂਦੀ ਹੈਗੀ।
ਇੱਧਰ ਆ ਵੱਡਾ ਨਾਲਾ।
ਫਿਰ ਸਫਾਈ ਰੱਖਿਆ ਕਰੋ।
ਸਫਾਈ ਕਿਵੇਂ ਰੱਖੀ ਹੈ? ਉਹਨੂੰ ਐਂ ਕਰਕੇ ਐਂ ਪਤਲਾ ਕਰਦੀ ਹੈ।
ਨਹੀਂ, ਜੇ ਨਾਲੀ 'ਚ ਪਾਣੀ ਵੱਧ ਹੁੰਦਾ ਉਹ ਸਾਫ਼ ਕਰ ਦਿਆ ਕਰੋ।
ਐਡੀ ਬੜਾ ਪਤਾ ਕੀ ਕਹਿੰਦਾ? ਕਹਿੰਦਾ ਉੱਥੇ ਕਰਾਹ ਭਰਾ ਦੋ।
ਆਓ ਤੇ।